Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਰਾਤ ਦਾ ਜੀ ਸਾਢੇ ਅੱਠ ਦਾ, ਤੇ ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰ ਲਾਂ, ਕਿਉਂਕਿ ਮੈਂ ਬਣਾਉਣੇ ਸੀ ਮਸਾਲਾ ਮੇਰਾ ਖਤਮ ਹੋ ਚੁੱਕਾ ਸੀ ਜਿਹੜਾ ਸਬਜ਼ੀਆਂ 'ਚ ਪਾਉਣ ਵਾਸਤੇ ਗਰਮ, ਤੇ ਮੈਂ ਕਿਹਾ ਚਲੋ ਆਪਣੇ ਭੈਣ ਭਰਾ ਨਾਲ ਸ਼ੇਅਰ ਕਰਦਾ ਵੀਡੀਓ। ਤੇ ਸਮਾਨ ਸਾਰਾ ਮੈਂ ਲਿਆ ਕੇ ਇੱਥੇ ਰੱਖ ਲਿੱਤਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕੀ ਕੀ ਪਾਵਾਂਗੀ ਮਸਾਲੇ ਵਿੱਚ, ਕੀ ਕੀ ਯੂਜ਼ ਕਰਦੀ ਹਾਂ। ਭੈਣਾਂ ਮੈਨੂੰ ਪੁੱਛਦੀਆਂ ਸੀ ਕਈ ਕਿ ਤੁਸੀਂ ਮਸਾਲਿਆਂ ਵਿੱਚ ਕੀ ਵਰਤਦੇ ਹੋ, ਤੇ ਇੱਕ ਭੈਣ ਦਾ ਮੈਨੂੰ ਕਮੈਂਟ ਵੀ ਆਇਆ ਸੀ ਕਿ ਤੁਸੀਂ ਸਾਨੂੰ ਜ਼ਰੂਰ ਦੱਸਿਓ ਕਿ ਤੁਸੀਂ ਗਰਮ ਮਸਾਲੇ ਵਿੱਚ ਕੀ ਕੀ ਚੀਜ਼ਾਂ ਵਰਤਦੇ ਹੋ। ਤੇ ਉਹ ਮੈਂ ਹੁਣ ਜੋ ਜੋ ਚੀਜ਼ਾਂ ਵਰਤਦੀ ਹਾਂ ਉਹ ਮੈਂ ਤੁਹਾਨੂੰ ਦੱਸਾਂਗੀ, ਤੇ ਬਣੇ ਰਹੋ ਮੇਰੇ ਵੀਡੀਓ ਦੇ ਨਾਲ। ਕਿ ਮੈਂ ਇਹ ਧਨੀਆ ਪਾਊਡਰ ਹੈ, ਤੇ ਹੁਣ ਮੈਂ ਦੱਸਦੀ ਹਾਂ ਤੁਹਾਨੂੰ ਤੇ ਕਿਹੜੀ ਕਿਹੜੀ ਚੀਜ਼ ਫਿਰ ਮਿਕਸ ਕਰਦੇ ਆ। ਤੇ ਇਹ ਸੌ ਗ੍ਰਾਮ, ਦੋ ਸੌ ਗ੍ਰਾਮ ਮੈਂ ਧਨੀਆ ਪਾਊਡਰ ਲੈ ਲਿਆ, ਸੌ ਸੌ ਗ੍ਰਾਮ ਦੇ ਪੈਕਟ ਨੇ ਇਹ। ਇੱਕ ਕਸਤੂਰੀ ਮੇਥੀ ਦਾ ਪੈਕਟ ਹੈ, ਇਹ ਗੁਲਾਬ ਦੇ ਫੁੱਲ ਹੈ, ਸੌਂਫ ਹੈ, ਔਰ ਸੌ ਗ੍ਰਾਮ ਕਾਲੀ ਇਲਾਚੀ ਹੈ, ਸੌ ਗ੍ਰਾਮ ਹੀ ਸੌਂਫ ਹੈ, ਔਰ ਇਹ ਫੁੱਲ ਤੇ ਜੀਰਾ ਪਾਊਡਰ। ਜੋ ਜੋ ਚੀਜ਼ਾਂ ਵੀ ਹੈ ਮੈਂ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਹਰੀ ਇਲਾਚੀ, ਮੋਟੀ ਇਲਾਚੀ, ਮੇਥੇ, ਸਾਰਾ ਕੁਝ ਜੋ ਵੀ ਹੈ ਮੈਂ ਤੁਹਾਨੂੰ ਦੱਸਦੀ ਕਿੰਨੇ ਕਿੰਨੇ ਪਾਉਣਾ ਮਾਤਰਾ। ਤੇ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ ਅਸੀਂ। ਥੋੜਾ ਜਿਹਾ ਮਸਾਲਾ ਜਿਹੜਾ ਸੀ ਇਹ ਮੈਂ ਕੱਲ ਪਹਿਲਾਂ ਹੀ ਮੇਰੇ ਕੋਲ ਪਿਆ ਸੀ, ਕਾਲੀ ਮਿਰਚ ਤੇ ਸਾਰਾ ਧਨੀਆ ਵਗੈਰਾ ਜੋ ਵੀ, ਉਹ ਵੀ ਮੈਂ ਮਿਕਸ ਕਰ ਦਾਂਗੀ ਵਿੱਚ। ਮਤਲਬ ਪਹਿਲਾਂ ਵੀ ਸੌ ਗ੍ਰਾਮ ਧਨੀਆ ਇਹ ਹੈਗਾ ਸੀਗਾ, ਤੇ ਸੌ ਗ੍ਰਾਮ ਇਹ ਧਨੀਆ ਹੋ ਗਿਆ, ਦੋ ਸੌ ਗ੍ਰਾਮ ਹੋ ਗਿਆ। ਤੇ ਕਾਲੀ ਇਲਾਚੀ ਪਹਿਲਾਂ ਵੀ ਸੌ ਗ੍ਰਾਮ ਸੀਗੀ, ਉਹ ਪਾਈ ਹੋਈ ਹੈ, ਤੇ ਥੋੜੀ ਸੌ ਗ੍ਰਾਮ ਇਹ ਮੈਂ ਪਾ ਲਾਂਗੀ ਵਿੱਚ। ਮੈਂ ਕੋ ਇਕੱਠਾ ਮਿਕਸ ਕਰਨਾ, ਇਹਨਾਂ ਨੂੰ ਸਾਰਿਆਂ ਨੂੰ ਇਦਾਂ ਮਿਲਾ ਲਾਂਗੇ। ਇਹ ਥੋੜੀ ਸੌਂਫ ਹੈ, ਸੌਂਫ ਨੂੰ ਮੈਂ ਥੋੜੀ ਹੀ ਪਾਵਾਂਗੀ, ਸੌ ਗ੍ਰਾਮ ਸੌਂਫ ਹੈ, ਇਹਨੂੰ ਪੰਜਾਹ ਗ੍ਰਾਮ ਹੀ ਪਾਵਾਂਗੇ, ਅੱਧੀ ਪਾਈ ਮੈਂ ਸੌਂਫ।
ਦੋ ਸੌ ਗ੍ਰਾਮ ਜੀਰਾ ਹੈ ਤੇ ਜੀਰਾ ਵੀ ਹਿਸਾਬ ਦੇ ਨਾਲ ਹੀ ਪਾਵਾਂਗੇ, ਕੋਈ ਜੀਰਾ ਥੋੜਾ ਜਿਹਾ ਜ਼ਿਆਦਾ ਪਾਈਦਾ ਹੁੰਦਾ ਠੰਡਾ, ਕਈ ਭੈਣ ਜ਼ਿਆਦਾ ਪਾਉਂਦੀ ਹੈ, ਕਈ ਥੋੜਾ, ਮੈਂ ਦੇਖਾਂਗੀ। ਇਹ ਮੈਂ ਜੀਰਾ ਪਾ ਲਿਆ, ਇਹਨਾਂ ਨੂੰ ਇਦਾਂ ਕਰਕੇ ਮੈਂ ਰਲਾ ਲਾਂਗੀ ਨਾਲ ਨਾਲ। ਥੋੜੀ ਮੋਟੀ ਇਲਾਚੀ ਪਾ ਲਾਂਗੀ, ਹਰੀ ਇਲਾਚੀ, ਥੋੜੇ ਮੇਥੇ ਪਹਿਲਾਂ ਮੈਂ ਪਾਏ ਸੀ, ਥੋੜੇ ਜਿਹੇ ਮੇਥੇ ਪਾਵਾਂਗੇ, ਜ਼ਿਆਦਾ ਨਹੀਂ। ਯਾਨੀ ਕਿ ਇਹ ਸੌ ਗ੍ਰਾਮ ਮੇਥੇ ਆ, ਪੰਜਾਹ ਗ੍ਰਾਮ ਮੇਥੇ ਮੈਂ ਪਾ ਲਾਂਗੀ ਇਹਦੇ 'ਚ। ਇਹ ਮੇਰੇ ਕੋਲ ਪਾਊਡਰ ਹੈ, ਇਹ ਮੇਰੇ ਕੋਲ ਆਲਰੇਡੀ ਘਰ ਪਿਆ ਸੀਗਾ। ਇਹਨੂੰ ਮਲੱਠੀ ਨਹੀਂ ਕਹਿੰਦੇ, ਸ਼ਾਇਦ ਕਈ ਜਾਣੇ ਮਲੱਠੀ ਬੋਲ ਦਿੰਦੇ ਆ ਕਈ, ਹਨਾ। ਇਹਦੇ ਮੈਂ ਥੋੜੇ ਇਹ ਪਾ ਦਾਂਗੀ ਵਿੱਚ। ਤੇ ਸੁੰਡ ਵੀ ਤੁਸੀਂ ਪਾ ਸਕਦੇ ਵਿੱਚ। ਸੁੰਡ ਮੇਰੇ ਕੋਲ ਕੁੱਟੀ, ਸੁੰਡ ਦਾ ਪਾਊਡਰ ਆਲਰੇਡੀ ਮੇਰੇ ਕੋਲ ਕੁੱਟਿਆ ਪਿਆ ਹੈ। ਇਹਨੂੰ ਮੈਂ ਬਾਅਦ ਚ ਥੋੜਾ ਜਿਹਾ ਇੱਕ ਚਮਚੇ ਰਲਾਵਾਂਗੀ ਸਾਰਾ ਕੁੱਟ ਕੇ ਬਾਅਦ ਚ। ਤੇ ਹੁਣ ਮੈਂ ਪਾ ਦਾਂਗੀ ਕਸਤੂਰੀ ਮੇਥੀ ਇਹਦੇ ਵਿੱਚ ਥੋੜੀ ਥੋੜੀ ਮੈਂ ਕਸਤੂਰੀ ਮੇਥੀ ਪਾਤੀ ਇਹਦੇ ਚ। ਸਾਰੇ ਮਸਾਲੇ ਨੂੰ ਇਹਨੂੰ ਇਦਾਂ ਮਿਕਸ ਕਰ ਲਾਂਗੇ। ਕਸਤੂਰੀ ਮੇਥੀ ਨਾਲ ਥੋੜਾ ਜਿਹਾ ਨਾ ਆ ਜਾਂਦਾ ਹੈ ਖੁਸ਼ਬੂ ਔਰ ਵਧੀਆ ਬਣ ਜਾਂਦਾ ਹੈ ਜਾਇਕਾ। ਤੇ ਇਹ ਪਾਵਾਂਗੇ ਗੁਲਾਬ ਦੇ ਫੁੱਲ। ਗੁਲਾਬ ਦੇ ਫੁੱਲ ਠੰਡੇ ਹੁੰਦੇ ਨੇ ਤੇ ਇਹ ਵੀ ਬਹੁਤ ਵਧੀਆ ਹੁੰਦੇ ਨੇ। ਤੇ ਇਹ ਮੈਂ ਥੋੜੇ ਜਿਹੇ ਗੁਲਾਬ ਦੇ ਫੁੱਲ ਪਾਤੇ। ਇਹ ਮਸਾਲਾ ਮੈਂ ਜਿਹੜਾ ਰਲਾ ਕੇ ਰੱਖ ਲਾਂਗੀ ਔਰ ਇਕੱਠਾ ਨਹੀਂ ਮੈਂ ਸਾਰਾ ਕੁੱਟਾਂਗੀ ਇਹਨਾਂ ਨੂੰ, ਇਹਨੂੰ ਸਵੇਰੇ ਧੁੱਪ ਲਵਾਵਾਂਗੀ ਮੈਂ। ਤੇ ਇਹ ਮਸਾਲੇ ਸਾਰੇ ਨੂੰ ਨਹੀਂ ਮੈਂ ਕੁੱਟਾਂਗੀ, ਤੇ ਇਹਦੇ ਵਿੱਚ ਤੁਸੀਂ ਧਨੀਆ ਪਾਊਡਰ ਹੋਰ ਪਾਉਣਾ ਤੇ ਪਾ ਸਕਦੇ ਹੋ। ਤੇ ਮੈਂ ਆਲਰੇਡੀ ਡੇਢ ਸੌ ਗ੍ਰਾਮ ਧਨੀਆ ਪਾਊਡਰ ਪਾਇਆ ਪਹਿਲੇ, ਪਹਿਲਾਂ ਵੀ ਸੀਗਾ, ਤੇ ਜੇ ਥੋੜਾ ਪਾਉਣਾ ਤੇ ਹੋਰ ਹੀ ਪਾ ਸਕਦੇ, ਪਰ ਇਹ ਮੈਂ ਅਲੱਗ ਤੋਂ ਕੁੱਟ ਕੇ ਰੱਖਾਂਗੀ ਥੋੜਾ ਧਨੀਆ ਪਾਊਡਰ, ਤਾਂ ਕਰਕੇ ਵੱਧ ਵੱਧ ਲਿਆਂਦਾ ਸੀਗਾ। ਤੇ ਇਹਨਾਂ ਨੂੰ ਮੈਂ ਸੁਕਾ ਲਾਂਗੀ ਤੇ ਕੁਛ ਇਹਦੇ ਵਿੱਚੋਂ ਹਾਫ ਇਹਦੇ ਚ ਕੱਢਾਂਗੀ ਮੈਂ ਇੰਨਾ ਅਲੱਗ ਤੋਂ। ਇਹ ਵਾਲਾ ਸਪੈਸ਼ਲ ਸਬਜ਼ੀ ਵਾਸਤੇ ਬਣਾਵਾਂਗੇ। ਇਹਦੇ ਵਿੱਚ ਲਾਲ ਮਿਰਚ ਪਾਵਾਂਗੇ, ਇਹਦੇ ਵਿੱਚ ਨਹੀਂ ਪਾਵਾਂਗੇ। ਇਹਨੂੰ ਅਲੱਗ ਕਰਤਾ। ਤੇ ਤੇ ਇਹਦੇ ਵਿੱਚ ਥੋੜੀਆਂ ਮੈਂ ਲਾਲ ਮਿਰਚਾਂ ਪਾ ਲਾਂਗੀ। ਬਾਕੀ ਮਸਾਲੇ ਜੋ ਮੈਂ ਮਿਕਸ ਕਰਨੇ ਸਬਜ਼ੀ ਵਾਸਤੇ ਉਹ ਅਲੱਗ ਤੋਂ ਦੱਸਾਂਗੀ। ਥੋੜੀਆਂ ਜ਼ਿਆਦਾ ਨਹੀਂ, ਥੋੜੀਆਂ ਪਾਵਾਂਗੀ। ਇੰਨੀਆਂ ਕਿ ਮੈਂ ਲਾਲ ਮਿਰਚਾਂ ਪਾ ਲਈਆਂ। ਇਹਨੂੰ ਅਲੱਗ ਤੋਂ ਸਬਜ਼ੀ ਵਾਸਤੇ ਕੁੱਟਾਂਗੀ। ਇਹ ਵੈਸੇ ਮਸਾਲਾ ਕੁੱਟ ਕੇ ਰੱਖਾਂਗੀ। ਇਹ ਵੀ ਲਾਲ ਮਿਰਚਾਂ ਵੀ ਮੈਂ ਕੁੱਟ ਕੇ ਰੱਖਣੀਆਂ। ਤੇ ਇਸ ਤਰ੍ਹਾਂ ਮੈਂ ਮਸਾਲੇ ਬਣਾਉਂਦੀ ਆ। ਅਗਰ ਤੁਹਾਨੂੰ ਮੇਰੀ ਥੋੜੀ ਜਿਹੀ ਵੀਡੀਓ ਅੱਛੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਕਿ ਮੈਂ ਕਾਫੀ ਭੈਣਾਂ ਨੇ ਮੈਨੂੰ ਪੁੱਛਿਆ ਸੀ ਕਿ ਤੁਸੀਂ ਮਸਾਲੇ ਕਿਹੜੇ ਯੂਜ਼ ਕਰਦੇ ਹੋ, ਤੇ ਇਸ ਕਰਕੇ ਮੈਂ ਮਸਾਲੇ ਇਹਨਾਂ ਨੂੰ ਹੁਣ ਮੈਂ ਕੱਲ ਧੁੱਪ 'ਚ ਰੱਖਾਂਗੀ। ਧੁੱਪ 'ਚ ਰੱਖ ਕੇ ਉਸ ਤੋਂ ਬਾਅਦ ਮੈਂ ਕੁੱਟਾਂਗੀ। ਤੇ ਇਹਨੂੰ ਇਹਦੇ ਵਿੱਚ ਮੈਂ ਮਿਲਾ ਲਈਆਂ ਜੀ ਲਾਲ ਮਿਰਚਾਂ, ਔਰ ਇਹਨਾਂ ਨੂੰ ਮੈਂ ਹੁਣ ਥੋੜਾ ਜਿਹਾ ਰੋਸਟ ਕਰ ਲਾਂਗੀ ਤੇ ਰੋਸਟ ਕਰਕੇ ਇਹਨਾਂ ਨੂੰ ਕੁੱਟ ਲਾਂਗੀ, ਕਿਉਂਕਿ ਆਲਰੇਡੀ ਮੈਂ ਇਹ ਜਿਹਾ ਮਸਾਲਾ ਥੋੜਾ ਜਿਹਾ ਕੀਤਾ ਹੋਇਆ ਸੀਗਾ। ਇਹਨੂੰ ਮੈਂ ਤਵੇ ਤੇ ਥੋੜਾ ਨਾ ਇਹਨੂੰ ਇੱਥੇ ਰੱਖ ਲਿੱਤਾ। ਇਸ ਮਸਾਲੇ ਨੂੰ ਮੈਂ ਥੋੜਾ ਇਹਦੇ ਵਿੱਚ ਕਰ ਲਾਂਗੀ, ਡਰਾਈ ਰੋਸਟ ਕਰਾਂਗੀ ਥੋੜਾ, ਤੇ ਫਿਰ ਇਹਨੂੰ ਮੈਂ ਇਹਨੂੰ ਮੈਂ ਡਰਾਈ ਰੋਸਟ ਕਰ ਲਾਂਗੀ ਏਦਾਂ। ਜ਼ਿਆਦਾ ਨਹੀਂ ਕਰਨਾ, ਇਹਦਾ ਮੌਇਸਚਰ ਜਿਹੜਾ ਉਹ ਮਾੜਾ ਥੋੜਾ ਕਰਨਾ। ਲਓ, ਇਹ ਹੋ ਗਿਆ ਤੇ ਲਾਲ ਮਿਰਚਾਂ ਵੀ ਹੋ ਗਈਆਂ ਸਾਰੀਆਂ, ਤੇ ਇਹਨਾਂ ਨੂੰ ਅਸੀਂ ਕੁੱਟ ਲਾਂਗੇ ਹੁਣ। ਇਹਨੂੰ ਹੁਣ ਅਸੀਂ ਕੱਢ ਲਾਂਗੇ ਇਹਦੇ ਚ ਕਿਸੇ ਭਾਂਡੇ 'ਚ, ਥਾਲੀ 'ਚ ਕੱਢ ਲੈਂਦੇ ਹਾਂ। ਮੈਂ ਤੁਹਾਨੂੰ ਸਾਰਾ ਪ੍ਰੋਸੈਸ ਦੱਸਾਂਗੀ ਕਿੱਦਾਂ ਕਰਨਾ, ਤੇ ਨਾਲ ਬਣੇ ਰਹੋ। ਤੇ ਇਹਨੂੰ ਗਰਮ ਗਰਮ ਨੂੰ ਨਹੀਂ ਕਰਾਂਗੀ, ਕਿਉਂਕਿ ਥੋੜਾ ਠੰਡਾ ਹੋ ਜੇ ਫੇਰ ਕਰਾਂਗੀ, ਬਹੁਤ ਗਰਮ ਥੋੜਾ ਹੋ ਗਿਆ। ਤੇ ਬਾਕੀ ਇਹਨੂੰ ਸਿਰ ਧੁੱਪ 'ਚ ਰੱਖਾਂਗੀ। ਇਸ ਮਸਾਲੇ ਨੂੰ ਮੈਂ ਧੁੱਪ 'ਚ ਰੱਖ ਕੇ ਫੇਰ ਇਹਨੂੰ ਗ੍ਰਾਈਂਡ ਕਰਾਂਗੀ। ਇਹ ਆਮ ਸਬਜ਼ੀਆਂ ਦਾਲਾਂ 'ਚ ਇਦਾਂ ਮਸਾਲਾ ਪਾਓ, ਗਰਮ ਵੀ ਆ ਠੰਡਾ ਵੀ ਆ, ਕਿਉਂਕਿ ਸੌਂਫ ਨਾਲ ਥੋੜਾ ਠੰਡਾ ਹੋ ਜਾਂਦਾ ਹੈ। ਔਰ ਜਿਹੜੀਆਂ ਮੈਂ ਗੁਲਾਬ ਦੀਆਂ ਪੱਤੀਆਂ ਪਾਈਆਂ, ਔਰ ਬਹੁਤ ਵਧੀਆ ਟੇਸਟ ਸਬਜ਼ੀ ਬਣਦੀ ਆ। ਤੇ ਇਸ ਦਾ ਮੈਂ ਬਣਾ ਕੇ ਰੱਖਦੀ ਹਾਂ, ਮੈਂ ਇੱਦਾਂ ਮਸਾਲਾ ਵਰਤਦੀ ਹਾਂ ਤੇ ਉਹ ਮੈਂ ਆਪਣੀਆਂ ਭੈਣਾਂ ਨੂੰ ਦੱਸ ਦਿੱਤਾ। ਇਹ ਮੈਂ ਸਬਜ਼ੀ ਜਿਹੜੀ ਜਿਵੇਂ ਸ਼ਾਹੀ ਪਨੀਰ ਬਣਾਉਣਾ ਹੋਵੇ, ਕੋਈ ਕੋਈ ਹੋਰ ਚੀਜ਼ ਜਿਵੇਂ ਸਪਾਈਸੀ ਬਣਾਉਣੀ ਹੋਵੇ, ਤੇ ਉਹਦੇ ਵਿੱਚ ਮੈਂ ਲਾਲ ਮਿਰਚ ਇਹਦੇ ਵਿੱਚ ਪਾਵਾਂਗੀ, ਹੋਰ ਇਹਦੇ ਵਿੱਚ ਹਲਦੀ ਮਿਲਾਵਾਂਗੀ, ਜੋ ਜੋ ਵੀ ਸਾਰਾ ਮਸਾਲਾ ਕਰੂੰਗੀ, ਸਾਂਬਰ ਮਸਾਲਾ ਦੀ ਤਰ੍ਹਾਂ ਹੀ ਇਹ ਬਣ ਜਾਏਗਾ। ਇਹਨੂੰ ਠੰਡਾ ਮਾੜਾ ਜਿਹਾ ਕਰ ਲੈਣਾ ਇਦਾਂ, ਜ਼ਿਆਦਾ ਗਰਮ ਨਹੀਂ, ਕਿਉਂਕਿ ਫਿਰ ਮਿਕਸੀ ਤਾਂ ਆਲਰੇਡੀ ਹੀ ਗਰਮ ਹੁੰਦੀ ਆ ਨਾ, ਹੋ ਜਾਂਦੀ ਆ, ਤੇ ਮਸਾਲੇ ਦਾ ਜਿਹੜਾ ਫਿਰ ਟੇਸਟ ਜਿਹਾ ਅਲੱਗ ਜਿਹਾ ਆਉਣ ਲੱਗ ਜਾਂਦਾ। ਇਸ ਕਰਕੇ ਥੋੜਾ ਡਰਾਈ ਰੋਸਟ ਕਰਕੇ ਇਹਨੂੰ ਥੋੜਾ ਠੰਡਾ ਕਰਕੇ ਫਿਰ ਇਹਨੂੰ ਹੁਣ ਮੈਂ ਇਹਦੇ 'ਚ ਪਾਵਾਂਗੀ। ਠੰਡਾ ਹੋ ਗਿਆ ਸਾਡਾ, ਹੁਣ ਅਸੀਂ ਇਹਨੂੰ ਇਹਦੇ 'ਚ ਮਿਕਸ ਕਰ ਲਾਂਗੇ। ਇਹ ਮਿਕਸ ਇਹ ਮਸਾਲਾ ਜਿਹੜਾ ਤੁਸੀਂ ਸਾਂਬਰ ਵਗੈਰਾ ਬਣਾਉਣਾ ਹੋਵੇ ਤਾਂ ਵੀ ਤੁਸੀਂ ਪਾ ਸਕਦੇ। ਇਹਨੂੰ ਹੁਣ ਮੈਂ ਗ੍ਰਾਈਂਡ ਕਰ ਲਾਂਗੀ। ਇਹ ਮਸਾਲਾ ਇਦਾਂ ਕੁੱਟਿਆ ਗਿਆ, ਇਹਨੂੰ ਇਹਦੇ ਚ ਕੱਢ ਲਾਂਗੇ ਅਸੀਂ। ਇਹਦੇ ਚ ਲਾਲ ਮਿਰਚ ਵਗੈਰਾ ਸਾਰਾ ਕੁਝ ਹੋ ਗਿਆ। ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਇਹਦੇ ਵਿੱਚ ਪਾ ਦਾਂਗੇ ਹਲਦੀ ਦੇ ਦੋ ਚਮਚ। ਇਹਨੂੰ ਅਸੀਂ ਮਿਕਸ ਕਰ ਲਾਂਗੇ। ਇਸ ਮਸਾਲੇ ਨੂੰ ਹਲਦੀ ਪਾ ਦਿੱਤੀ ਵਿੱਚ, ਲਾਲ ਮਿਰਚ, ਹਲਦੀ। ਇਸ ਮਸਾਲੇ ਨੂੰ ਹਲਦੀ ਅਸੀਂ ਪਾ ਲਈ, ਲਾਲ ਮਿਰਚ ਸਾਰਾ ਕੁਝ ਕੁੱਟਿਆ ਗਿਆ। ਤੇ ਨਮਕ ਜਿਹੜਾ ਤੁਸੀਂ ਸਵਾਦ ਅਨੁਸਾਰ ਪਾ ਸਕਦੇ। ਮੈਂ ਥੋੜਾ ਜਿਹਾ ਸੇਂਧਾ ਨਮਕ ਪਾ ਦਾਂਗੀ ਇਹਦੇ 'ਚ, ਥੋੜਾ ਪਾਵਾਂਗੀ। ਇਹਦੇ ਨਾਲ ਮਸਾਲੇ 'ਚ ਕਦੀ ਵੀ ਜਿਵੇਂ ਕੁਛ ਖਰਾਬ ਵਗੈਰਾ ਨਹੀਂ ਹੁੰਦਾ, ਨਮਕ ਜ਼ਰੂਰ ਪਾਉਣਾ ਚਾਹੀਦਾ। ਥੋੜਾ ਨਮਕ ਪਾ ਲਿਆ। ਫਿਰ ਜਦੋਂ ਸਬਜ਼ੀ ਬਣਾਉਣੀ ਉਦੋਂ ਬਸ ਤੁਸੀਂ ਤੇ ਇਸ ਇਸ ਕੰਟੇਨਰ 'ਚ ਪਾ ਦਾਂਗੇ। ਪਲਾਸਟਿਕ ਵਾਲਾ ਕੰਟੇਨਰ ਇਹਦੇ 'ਚ ਪਾਵਾਂਗੀ, ਦੂਜੇ 'ਚ ਨਹੀਂ, ਕਿਉਂਕਿ ਇਹਦੇ 'ਚ ਪਾ ਕੇ ਮੈਂ ਰੱਖ।
ਏਅਰ ਟਾਈਟ ਹੀ ਰੱਖਣਾ ਚਾਹੀਦਾ ਹਮੇਸ਼ਾ ਮਸਾਲਾ ਕੋਈ ਵੀ ਪਾਵੇ ਨਾ। ਤੇ ਇਹ ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋ ਗਿਆ। ਤੁਸੀਂ ਇਹ ਸਾਂਬਰ ਬਣਾਉਣਾ ਹੋਵੇ ਤਾਂ ਵੀ ਤੁਸੀਂ ਇਦਾਂ ਵਰਤ ਸਕਦੇ, ਜਾਂ ਤੁਸੀਂ ਕੁਝ ਵੀ ਸੁੱਕੀ ਸਬਜ਼ੀ ਬਣਾਈ ਆ, ਬਸ ਲਸਣ ਪਿਆਜ਼ ਔਰ ਉਹਨੂੰ ਤੜਕਣਾ, ਤੁਸੀਂ ਟਮਾਟਰ ਪਾਉਣਾ ਔਰ ਹੋਰ ਕੋਈ ਮਸਾਲਾ ਨਹੀਂ ਪਾਉਣਾ ਤੇ ਇਕੱਲਾ ਨਮਕ ਪਾਉਣਾ ਸਵਾਦ ਅਨੁਸਾਰ, ਤੇ ਇਹ ਮਸਾਲਾ ਤੁਸੀਂ ਚਮਚ ਇੱਕ ਪਾ ਦਿਓ, ਇੰਨੀ ਵਧੀਆ ਤੁਹਾਡਾ ਸਬਜ਼ੀ ਦਾਲ ਸਬਜ਼ੀ ਬਣੇਗੀ, ਬਹੁਤ ਵਧੀਆ। ਤੇ ਇਹ ਮੈਂ ਬਣਾ ਕੇ ਇਦਾਂ ਰੱਖ ਲੈਂਦੀ ਆ ਸੁੱਕੀਆਂ ਸਬਜ਼ੀਆਂ ਵਾਸਤੇ। ਇਸ ਮਸਾਲੇ ਨੂੰ ਮੈਂ ਕੁੱਟ ਕੇ ਇਦਾਂ ਰੱਖ ਲਿਆ। ਇਹਨੂੰ ਇਦਾਂ ਸਾਰਾ ਪਾ ਦਾਂਗੇ ਇਹਦੇ 'ਚ। ਡੱਬੇ ਨੂੰ ਇਦਾਂ ਬੰਦ ਕਰਕੇ ਅਸੀਂ ਰੱਖ ਲਿਆ। ਤੇ ਇਹ ਸਾਡਾ ਬਣ ਗਿਆ ਸਬਜ਼ੀ, ਸੁੱਕੀ ਸਬਜ਼ੀ। ਕਿਸੇ ਵੀ ਸਾਂਬਰ ਮਸਾਲਾ, ਕਿਤੇ ਸ਼ਾਹੀ ਪਨੀਰ ਬਣਾਉਣਾ ਹੋਵੇ, ਇੰਨਾ ਸੋਹਣਾ ਮਸਾਲਾ ਬਣ ਕੇ ਤਿਆਰ ਹੋ ਗਿਆ। ਇਹ ਵਾਲਾ ਮਸਾਲਾ ਜਿਹੜਾ, ਇਹਨੂੰ ਮੈਂ ਇਦਾਂ ਹੀ ਰੱਖ ਕੇ ਕਿਸੇ ਡੱਬੇ 'ਚ ਪਾ ਕੇ ਰੱਖ ਲਾਂਗੀ। ਜਦੋਂ ਮੈਨੂੰ ਜ਼ਰੂਰਤ ਹੋਏਗੀ ਓਨਾ ਕੁ ਮਸਾਲਾ ਮੈਂ ਜਿਹੜਾ ਇਹਨੂੰ ਮਿਕਸੀ ਦੇ ਵਿੱਚ ਕੁੱਟ ਲਾਂਗੀ, ਕਿਉਂਕਿ ਜੇ ਇਕੱਠਾ ਮਸਾਲਾ ਕੁੱਟਿਆ ਫਿਰ ਇਹਦੀ ਥੋੜ੍ਹੀ ਜਿੱਦਾਂ ਜਿੱਦਾਂ ਖੁਸ਼ਬੂ ਜੀ ਨਾ ਉਹ ਚਲੇ ਜਾਂਦੀ ਆ, ਤੇ ਇੰਨਾ ਮਸਾਲਾ ਲੱਗਦਾ ਵੀ ਨਹੀਂ ਨਾ ਗਰਮੀਆਂ ਵਿੱਚ। ਤੇ ਇਸ ਕਰਕੇ ਹੁਣ ਮੈਂ ਇਹ ਰਲਾ ਲਿਆ, ਸਾਰਾ ਇਕੱਠਾ ਕਰਕੇ ਰੱਖ ਲਿਆ। ਬਾਕੀ ਜਿਹੜੇ ਮਸਾਲੇ ਇਹਨਾਂ ਨੂੰ ਮੈਂ ਅਲੱਗ ਤੋਂ ਰੱਖਾਂਗੀ। ਔਰ ਇਹ ਮਸਾਲਾ ਧਨੀਆ ਪਾਊਡਰ ਹੈ, ਇਹਨੂੰ ਵੀ ਮੈਂ ਹੁਣ ਗ੍ਰਾਈਂਡ ਕਰਕੇ ਰੱਖ ਲਾਂਗੀ, ਕਿਉਂਕਿ ਇਹ ਵੀ ਮੈਂ ਸਬਜ਼ੀ ਦੇ ਵਿੱਚ ਯੂਜ਼ ਕਰਦੀ। ਇਹਨੂੰ ਇਕੱਲੇ ਨੂੰ ਮੈਂ ਕਰਾਂਗੀ, ਪਾਊਡਰ ਕੱਢ ਲਾਂਗੀ। ਇਹ ਥੋੜਾ ਧਨੀਆ ਪਾਊਡਰ ਵੀ ਮੈਂ ਸਬਜ਼ੀ 'ਚ ਪਾ ਲੈਂਦੀ ਹੁੰਦੀ ਆ, ਤੇ ਇਹ ਵੀ ਮੈਂ ਕੁੱਟ ਕੇ ਰੱਖਿਆ ਧਨੀਆ ਪਾਊਡਰ। ਅੱਜ ਮੈਂ ਸਾਰਾ ਕੁਝ ਮੈਂ ਕੁੱਟ ਕੇ ਰੱਖ ਲਈਏ। ਅਗਰ ਤੁਹਾਨੂੰ ਮੇਰੀ ਥੋੜੀ ਜਿਹੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਹੋ ਤੇ ਮੈਨੂੰ ਮੋਟੀਵੇਸ਼ਨ ਮਿਲਦਾ ਹੈ ਕਿ ਮੈਂ ਫਿਰ ਕੰਮ ਕਰਨ 'ਚ ਮੈਨੂੰ ਹੋਰ ਮਜ਼ਾ ਆਉਂਦਾ। ਤੇ ਅਗਰ ਤੁਸੀਂ ਜੇ ਮੇਰੀ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਮੈਂਬਰ ਵੀ ਬਣ ਸਕਦੇ ਹੋ, ਮੈਂਬਰਸ਼ਿਪ ਲੈ ਸਕਦੇ ਹੋ ਔਰ ਜੁਆਇਨ ਕਰ ਸਕਦੇ ਹੋ ਤੇ ਸੁਪਰ thanks ਵੀ ਲੈ ਸਕਦੇ ਹੋ। ਤੇ ਇੰਨਾ ਕਹਿੰਦੇ ਹੋਏ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ। ਅਗਰ ਤੁਹਾਨੂੰ ਥੋੜੀ ਜਿਹੀ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਇੱਕ। ਤੇ ਇਹ ਬਾਕੀ ਜਿਹੜਾ ਇਹ ਹੁਣ ਸਮਾਨ ਹੈ, ਇਹਨਾਂ ਨੂੰ ਮੈਂ ਪਾ ਲੈਣੀ ਹੈ ਕੰਟੇਨਰਾਂ 'ਚ। ਤੇ ਅੱਜ ਦਾ ਵਲੌਗ ਅਸੀਂ ਇੱਥੇ ਕੰਮ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ ਤੋਂ ਨਵਾਂ ਵਲੌਗ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye.